ਮੈਂ ਨਾ ਗਰਮੀ ਬਹੁਤ ਆ ਜੀ।
ਹਾਂ ਹਾਂ ਕਰੀ ਚੱਲ,
ਬਾਹਲੀ ਗਰਮੀ ਹੈ।
ਹੈਂ ਤੇ ਮੈਂ ਦਾ ਇੱਕ ਆਹ ਰੋਗ ਲੱਗਿਆ ਭਰਾਵਾ, ਕੀ ਕਰਗੇ।
ਗਰਮੀ ਵਾਲੀ ਗੱਲ ਕਰੀ ਤੂੰ।
ਹੂੰ ਹਾਂ, ਦਾਰੂ ਚੰਗੀ ਬਣੀ ਕਿਤੇ ਹਨਾ।
ਪੂਰੀ ਵਧੀਆ ਬਣੀ ਹੈ। ਹੂੰ।
ਤੇ ਹੋਰ ਫਿਰ ਪਰਿਵਾਰ ਠੀਕ ਆ ਸਾਰਾ?
ਹਾਂ, ਸਾਰੇ ਠੀਕ ਹੈ।
ਓਏ ਆਇਆ ਪੰਮਾ ਸਿਆ,
ਹਾਂ ਬਾਈ, ਆ ਗਿਆ, ਆ ਗਿਆ।
ਆਇਆ ਆਇਆ, ਤੇਰਾ ਕੋਈ ਕਰਗੇ ਕਿਹੜਾ ਤੇਰਾ ਹਿਸਾਬ ਕਿਤਾਬ ਹੈ?
ਹਾਂ, ਮੈਂ ਤੈਨੂੰ ਐਂ ਕਹਿੰਦਾ ਸੀ, ਹਿਸਾਬ ਕਿਤਾਬ ਤਾਂ ਪਹਿਲਾਂ ਕਰਦੇ ਆ। ਆਹ ਥੈਲੀਆਂ ਨਾ, ਆਹ ਗੱਟੇ ਆ ਸਾਰੇ ਖਾਲੀ, ਸਾਰਾ ਕੁਝ ਅੰਦਰ ਪਿਆ, ਠੀਕ ਹੈ ਨਾ?
ਉਹ ਬਸ ਕੋਣੀ ਕੋਣੀ ਮੈਨੂੰ ਵਿਸ਼ਵਾਸ ਹੀ ਆ ਤੇਰੇ ਤੇ।
ਆਹ ਤੇਰੇ ਥੈਲੀਆਂ, ਆਹ ਸਮਾਨ ਤੇਰਾ ਸਾਰਾ ਅੰਦਰ ਰੱਖਤਾ ਮੈਂ ਤੇ
ਹਾਂ, ਤੂੰ ਆਇਆ ਹਿਸਾਬ ਕਿਤਾਬ। ਹੋਰ ਬਹਿ ਜਾ।
ਬਸ ਬੈਠੇ। ਰੱਬਾ,
ਤੇ ਗਿੱਟੇ ਗੁੱਟੇ ਜੇ ਬਾਹਾਂ ਵੱਢੇ ਗਏ ਹਨਾ ਓਏ
ਆ ਦੁਖੀ ਜਾਂਦੀ ਆਹ ਠੇਡੇ ਵੱਜਦੇ ਹਜੇ ਮੋਟੇ ਮੋਚ ਆਹ ਮੁੱਢ ਝੋਨੇ ਦੇ।
ਤੂੰ ਨਾ। ਹਾਂ, ਕਿਵੇਂ ਆਪਣਾ ਬਸ਼ੇਤਾ ਆ ਲਾਇਆ ਸੀ ਆਹ ਕਿਹੜੇ ਇੱਧਰ ਦਾ ਠੀਕ ਆ।
ਹਾਂ, ਮੈਂ ਤੈਨੂੰ ਕਹਿੰਦਾ ਵੀ ਆਹ ਠੇਡੇ ਵੱਜਦੇ ਆ ਐਡੇ ਐਡੇ, ਮੰਨ ਲਾ ਇੰਨੇ ਨੇ ਹੈਗੇ, ਐਡੇ ਐਡੇ ਰੁੱਗ ਬਣੇ ਹੋਏ ਆ ਪੂਰੇ ਝੋਨੇ।
ਹਾਂ, ਤੂੰ ਹੁਣ ਤੇਰਾ ਕੀ ਹਿਸਾਬ ਕਿਤਾਬ ਆ ਦੱਸ, ਤੇਰਾ ਕਿੰਨੇ ਪੈਸੇ ਪੂਸੇ ਬਣ ਗਏ?
ਹਿਸਾਬ ਕਿਤਾਬ ਤਾਂ ਦਸ ਗੱਟੇ ਰੇਹ ਦੇ ਹੋ ਗਏ, ਉਹਦਾ ਸੱਤਰ ਆ ਕੱਲੇ ਦੇ ਤਾਂ, ਤੇ ਮਿਕਸ ਮੰਨ ਲਾ ਵੀ ਸੌ ਆ।
ਹੂੰ ਹੂੰ ਅੱਛਾ, ਉਹ ਜਿਹੜੀਆਂ ਥੈਲੀਆਂ ਪਾਈਆਂ ਵਿੱਚ।
ਹਾਂ, ਥੈਲੀਆਂ ਪੰਜ, ਉਹ ਮੈਂ ਤਾਂ ਦੱਸਿਆ ਸੀ।
ਅੱਛਾ, ਉਹ ਯਾਰ ਨਿੱਕੀ ਜਿਹੀ ਥੈਲੀ ਆ ਉਹ।
ਦੋ ਵਾਰੀ ਮੰਨ ਕੇ ਚੱਲ ਮੈਨੂੰ ਉਲਟੀ ਆਈ ਬਾਈ, ਇਹ ਜਿਹਾ ਚੜੀ ਸੰਘ ਜੋ ਹੱਥ ਮਾਰਿਆ ਨਾ, ਸੰਘ 'ਚ ਵੱਜੀ, ਦੋ ਵਾਰੀ ਉਲਟੀ ਆਈ। ਕੋਈ ਖਾਣ ਨੂੰ ਜੀ ਨਾ ਕਰੇ। ਉਹ ਰੋਟੀਆਂ ਪਈਆਂ ਝੋਲੇ 'ਚ ਹੀ ਪਈਆਂ, ਖਾਧੀਆਂ ਨਹੀਂ ਗਈਆਂ, ਹੋਰ ਖਾਣ ਨੂੰ ਕੁਛ ਹੈ ਨਹੀਂ ਸੀ ਰੋਟੀ। ਤੇ ਮੰਨ ਲਾ ਵੀ ਹਜੇ ਵੀ ਐ ਹੋਈ ਜਾਂਦਾ ਆ।
ਚੱਲ ਦੱਸ ਯਾਰ, ਕੋਈ ਨੀ ਯਾਰ, ਐ ਦੇ
ਮੈਂ ਕਰਦਾ ਨਹੀਂ ਆਪਣਾ ਲਾਲਾ, ਤੂੰ ਦਸ ਗੱਟਾਂ ਦਾ ਸਿੱਧਾ ਹਜ਼ਾਰ ਹੀ ਹੋ ਗਿਆ।
ਹਜ਼ਾਰ ਹੋ ਗਿਆ। ਦੇਖ ਪੰਮਾ ਸਿਆ,
ਯਾਰ ਤੂੰ ਮੈਨੂੰ ਦੇ ਦੇ ਹਜ਼ਾਰ ਰੁਪਇਆ ਮੈਨੂੰ।
ਹਜ਼ਾਰ ਰੁਪਇਆ ਦੇਖ, ਮੈਂ ਤੂੰ ਛੇ ਪੰਡਾਂ ਤੂੜੀ ਦੀਆਂ ਲੈ ਗਿਆ ਸੀਗਾ, ਵੀਹ ਕੁ ਦਿਨ ਹੋ ਗਏ, ਤੂੰ ਤੇ ਤੇਰੇ ਘਰ ਵਾਲੀ, ਤੇਰੇ ਯਾਦ ਹੈ
ਯਾਰ ਮੇਰੇ ਤਾਂ ਕੋਈ ਯਾਦ ਤਾਂ ਹੈ ਨਹੀਂ ਯਾਰ।
ਯਾਰ? ਵੀਹ ਪੱਚੀ ਦਿਨ ਹੋ ਗਏ ਯਾਰ, ਪਤਾ ਨਹੀਂ। ਦੇਖ ਤੂੰ ਯਾਦ ਕਰ ਯਾਰ, ਤੂੰ ਤੇ ਤੇਰੇ ਘਰ ਵਾਲੀ ਆਇਓ ਕਦੋਂ ਤੂੰ ਬੁਆਜ ਮਾਰੀ ਆ, ਤੂੰ ਮੈਨੂੰ ਆਖਿਆ ਕੁੱਤਾ ਬੰਨ ਆਪਦਾ ਬਾਈ।
ਅੱਛਾ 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 ਹੂੰ
ਹਾਂ, ਤੇ ਤੂੰ ਲਾ ਲਾ ਵੀ ਦੋ ਕੁਆਟਰ ਤੋਂ ਤੂੜੀ ਉੱਤੇ ਹੋਊ।
ਚਾ ਆਪਣਾ ਸੀ ਪੰਡਾ ਚ
ਹਾਂ,
ਪੰਡਾ ਦਾ ਉਹ ਐਡੀਆਂ ਐਡੀਆਂ ਬੁੜੀਆਂ ਨੇ ਚੱਕੀਆਂ ਯਾਰ,
ਓਏ ਯਾਰ ਸਾਡੇ
ਬੁੜੀਆਂ ਨੇ ਚੱਕੀਆਂ ਪੰਡਾਂ ਉਹ।
ਉਹ ਬਾਈ ਯਾਰ ਸਾਨੂੰ ਪਤਾ ਹੈ, ਮੈਂ ਤੈਨੂੰ ਦੋ ਕੁਆਟਰ ਦਾ, ਮੈਂ ਤੈਨੂੰ ਉਹ ਬਣਦਾ ਤਾਂ ਹਜ਼ਾਰ ਹੈ, ਉਦੋਂ ਪੰਜ ਸੌ ਦੀ ਕੁਆਟਰ ਸੀ ਤੂੜੀ।
ਹੂੰ
ਮੈਂ ਤੈਨੂੰ ਸਾਰਾ ਛੇ ਸੌ ਰੁਪਏ ਲਾਉਣਾ ਭਰਾ ਮੇਰਿਆ। ਜਿੱਤੇ ਕਿੰਨਾ ਖਰਚਾ ਆਉਂਦਾ ਤੂੜੀ ਬਣਾਉਣ ਤੇ ਬਾਈ, ਹੈਂ?
ਬਹੁਤ ਜ਼ਿਆਦਾ ਆਉਂਦਾ।
ਤੇ ਦੋ ਸੌ ਰੁਪਿਆ ਤੇਰੇ ਘਰ ਵਾਲੀ ਸਾਡੀਆਂ ਬੁੜੀਆਂ ਤੋਂ ਕਿਤੇ ਫੜ ਕੇ ਲੈ ਗਏ ਸੀ, ਤੇਰੇ ਜਵਾਕ ਦੀ ਫੀਸ ਫੂਸ ਭਰਨੀ ਸੀ ਭਰਾਵਾ। ਤੇਰਾ ਰਹਿ ਗਿਆ ਦੋ ਸੌ ਰੁਪਿਆ, ਉਹ ਜਦੋਂ ਮਰਜ਼ੀ ਲੈ ਜੀ।
ਹੂੰ
ਤੇ ਹੁਣ ਤਾਂ ਮੈਂ ਬਟੂਆ ਨਹੀਂ ਪਾ ਕੇ ਲਿਆਇਆ ਜੇਬ 'ਚ, ਜਾਂ ਤਾਂ ਜਾਂਦਾ ਤੇਰੀ ਫੜ ਕੇ ਲੈ ਜੀ ਭਰਜਾਈ ਤੋਂ, ਤੇ ਜਾਂ ਤੜਕੇ ਆ ਜੀ।
ਤੇ ਮੈਂ ਨਹੀਂ ਨਹੀਂ ਬਈ, ਤੁਹਾਡੇ ਤਾਂ ਦੋਨੇ ਘਰਾਂ ਦੇ ਕੁੱਤੇ ਹੀ ਨਹੀਂ ਖੜਨ ਦਿੰਦੇ ਉੱਥੇ, ਕਿੱਥੇ ਕੁੱਤੇ ਵੜਨ ਦੇਣਗੇ ਉੱਥੇ।
ਹੁਣ ਕੁੱਤੇ ਦਾ ਬਾਈ ਆਪਾਂ ਰੱਖਣੇ ਆ
ਬਾਹਰ ਗਏ, ਬਾਹਰ
ਉਹ ਤਾਂ ਰੱਖਣੇ
ਕੀਤੇ ਬਾਈ ਯਾਰ, ਢਾਣੀ
ਗਈ
ਆ, ਬਾਹਰ ਬਾਹਰ
'ਚ ਬੈਠੇ ਆ।
ਇਹਨਾਂ ਦੇ ਵੀ
ਬੈਠੇ ਆ।
ਹਾਂ,
ਬਾਹਰ ਕੇ ਖੜੇ ਤੁਹਾਡੇ ਵੀ। ਇਸ ਵੇਲੇ ਤੋਂ ਬਾਅਦ ਤੁਹਾਡੇ ਤਾਂ ਬੰਦਾ ਬਾਹਰ ਕੋਲ ਦੀ ਨਾ, ਮੈਂ ਕਿੱਥੋਂ ਜਾ ਵੜੂੰ ਉੱਥੇ।
ਫਿਰ ਕੁੱਤੇ ਦਾ ਅਸਲਾ ਤਾਂ ਬਾਈ ਯਾਰ ਹੁਣ ਤੈਨੂੰ ਪਤਾ ਯਾਰ, ਹੁਣ ਢਾਣੀਆਂ 'ਚ ਬੈਠੇ ਆ, ਕੁੱਤੇ ਫਿਰ ਹੁਣ ਰੱਖਣੇ ਪੈਂਦੇ ਸਾਨੂੰ। ਹੁਣ ਤੁਹਾਡੇ ਤੇਰੇ ਵਾਸਤੇ ਹੁਣ ਭੈਣ ਚੋ ਕੁੱਤੇ ਤਾਂ ਮਾਰਨ ਨਹੀਂ ਲੱਗੇ ਯਾਰ ਅਸੀਂ।
ਮੈਂ ਫਿਰ ਹੁਣ ਜਾਣਾ ਸੀ। ਨਹੀਂ ਨਹੀਂ, ਮੈਂ ਹੁਣ ਜਾਣਾ ਸੀ, ਸਮਾਨ ਲੈ ਕੇ ਜਾਂਦੇ ਨੇ, ਘਰੋਂ ਫੋਨ ਕਰਿਆ ਸੀ ਮੈਨੂੰ ਵੀ ਸਮਾਨ ਲੈ ਕੇ ਆਈ।
ਸਮਾਨ ਹੁਣ ਦੋ ਸੌ ਰੁਪਿਆ ਯਾਰ ਵੀ ਜਾਂਦਾ ਫੜ ਕੇ ਲੈ ਜੀ, ਆਦਾ ਕੁਛ ਮਰਜ਼ੀ ਲੈ ਜੀ, ਜਾਂ ਤੜਕੇ ਆ ਜੀ।
ਫਿਰ ਤੂੰ ਪਹਿਲਾਂ ਤਾਂ ਗੱਲ ਨਹੀਂ ਕਰੀ ਯਾਰ, ਦੱਸਿਆ ਨਹੀਂ ਮੈਨੂੰ ਵੀ ਭਾਈ ਐਂ ਕਰਕੇ ਉਹ ਆਹ ਦੇਖ ਲੈ ਤੇਰੇ ਹਿਸਾਬ ਨਾਲ, ਆਹ ਦੇਖ ਲੈ ਮੇਰਾ ਹਾਲ, ਮੈਂ ਜਵਾਈ ਛੱਡੇ ਸ਼ੌਂਕ ਨਾਲ ਰੇਹ ਸਿੱਟੀ ਐ, ਇੱਕ ਕਰੇ ਵੀ ਦੀ ਚਾਰ ਚਾਰ ਵਾਰੀ ਗੇੜਾ ਦਿੱਤਾ।
ਪਹਿਲਾਂ ਗੱਲ ਯਾਰ, ਪਹਿਲਾਂ ਹੁਣ ਯਾਰ ਤੈਨੂੰ ਪਤਾ ਨਹੀਂ ਵੀ ਯਾਰ ਵੀ ਮੈਂ ਤੂੜੀ ਲੈ ਕੇ
ਐ ਨਹੀਂ ਵੀ ਕੋਈ ਕਾਲਜ ਤੂੰ ਹੈ ਨਹੀਂ ਸੀ ਵੀ ਆਪਾਂ ਯਾਰ ਤੂੰ ਹੈ ਨਹੀਂ ਵੀ ਆਪਾਂ ਐ ਕਰ ਦੋ ਜਾਂ ਐ ਕਰ ਦੋ, ਕਿਹੜਾ ਹੈਗਾ ਵੀ ਜਾਂ ਕੋਈ ਗੱਟਾ ਪਾਸੇ ਐਸੇ ਕਰ ਦੋ ਜਾਂ ਕਿਸੇ ਨਾਲ ਉਹ ਵੀ ਨਾ ਪਕੜੇ, ਗੱਟੇ ਵੀ ਤੈਨੂੰ ਗਣਾ ਤੇ ਥੈਲੀਆਂ ਵੀ ਤੈਨੂੰ ਗਣਾਤੀਆਂ, ਸਮਾਨ ਸਾਰਾ ਤੇਰਾ, ਤੈਨੂੰ ਜਮਾ ਕੱਲੀ ਕੱਲੀ ਤੇਰੀ ਚੀਜ਼ ਦਾ।
ਯਾਰ ਉਹ ਗੱਲ ਤਾਂ ਮੈਂ ਆਖੀ ਨਹੀਂ ਤੈਨੂੰ, ਕਿਉਂ ਭਰਾ ਜੀ ਤੇ ਵੀ ਮੈਂ ਤੂੰ ਮੇਰਾ ਗੱਟਾ ਉਹ ਕਰਤਾ।
ਨਹੀਂ, ਸਹੀ ਗੱਲ। ਹੂੰ।
ਲੇਖਾ ਮਾਵਾਂ ਧੀਆਂ ਦਾ ਹੁੰਦਾ ਪੰਮਾ ਸਿਆਂ।
ਨਹੀਂ ਜੱਟਾ, ਹੁਣ ਤੂੰ ਕਰ ਗਿਆ ਧੱਕਾ ਮੇਰੇ ਨਾਲ। ਤੁਸੀਂ ਦੋ ਦੋ
ਧੱਕੇ ਵਾਲੇ ਮੈਂ ਜਿੱਤੇ ਕੀ ਗੱਲ ਕਰਤੀ ਬਾਈ?
ਹਾਂ, ਤੂੜੀ ਦੇਤੀ
ਦੋ ਜਾਣੇ ਹੋ ਗਏ ਹੁਣ ਤੁਸੀਂ, ਤੇਰਾ
ਹਾਂ,
ਆਪਾਂ, ਪੈਸੇ ਲੈ ਕੇ ਦੋ
ਲੱਗਿਆ ਹੁਣ।
ਦੋ ਸੌ ਰੁਪਿਆ ਘਰੋਂ ਤੂੰ ਲੈ ਗਿਆ ਤੇ ਛੇ ਸੌ ਦੀ ਤੂੜੀ ਤਾਂ ਹਜ਼ਾਰ ਦੀ ਬਣਦੀ ਐ, ਮੈਂ ਤੈਨੂੰ ਛੇ ਸੌ ਲਾਈ ਜਾਂਦਾ।
ਸੌ ਰੁਪਇਆ ਫੜ ਕੇ।
ਮੈਂ ਤਾਂ ਹੁਣ ਭਰਾਵਾ ਕੋਈ ਕੁਛ ਬੋਲ ਨਹੀਂ ਸਕਦਾ, ਮੇਰਾ ਤਾਂ ਕੋਈ ਸਹੁ ਨਹੀਂ ਪੈਂਦਾ ਹੁਣ।
ਨਾ ਤੂੰ ਬਾਈ ਹੁਣ ਬੋਲੇਗਾ ਕੀ ਭਰਾਵਾ? ਚੰਗਾ ਤੂੰ ਜਾ ਫਿਰ ਤੇ ਅਸੀਂ ਆਉਣੇ ਆ। ਹੁਣ ਤੂੜੀ ਵੀ ਯਾਰ ਬਹੁਤ ਮੰਮਾ ਵਧੀਆ ਬਾਈ ਯਾਰ, ਉਹਨੇ ਤਾਂ ਹਾਂ
ਬਹੁਤ ਖਰਚਾ ਆਇਆ।
ਸਾਰੇ ਗਿੱਟੇ ਛਿੱਲੇ ਗਏ ਤੇ ਪੱਲੇ 'ਚ ਵੀ ਕੁਛ ਨਹੀਂ ਪਿਆ। ਕੀ ਹੋ ਗਿਆ ਨੂੰ? ਉਹ ਤੇਰੀ ਭੈਣ, ਤੂੰ ਵੀ ਇਸ ਵੇਲੇ ਪੈਂਚਰ ਹੀ ਹੋਣਾ ਸੀ ਹੱਥ ਨੇ। ਹੈਂ, ਸਾਰੇ ਕੰਮ ਕਰਨ ਨੂੰ ਹੋ ਗਿਆ ਹੁਣ। ਹੁਣ ਚੜ੍ਹ ਕੇ ਜਾਣਾ ਸੀ ਇਹਦੇ, ਇਹ ਵੀ ਪੈਂਚਰ ਹੋ ਗਿਆ ਪਤੰਦਰ। ਉਧਰੋਂ ਮਾਂ ਦੇ ਪੁੱਤ ਨੇ ਉਹਨੇ ਉਹੀ ਕਰਤੇ ਹੁਸ਼ਿਆਰੀ ਵਾਲਾ ਕੰਮ, ਉਹਨੇ ਕਰਕੇ ਸਾਰਾ ਕੁਛ ਆਊਂ ਗਦਾਊਂ।
ਐਂ ਕਰ ਲਿਆ, ਐਂ ਕਰ ਲਿਆ, ਤੂੜੀ 'ਚ ਕੱਟ ਲਏ, ਫਲਾਨੇ ਲੈਣੇ ਸੀ, ਢਿਉਂਕੇ ਲੈਣੇ ਸੀ, ਉਹ ਕਰ ਗਿਆ। ਜਿਹੇ ਜਿਹੇ ਸੀਗੇ ਉਹੋ ਜਿਹੇ ਰਹਿ ਗਏ। ਹੈਂ, ਉਹਨੂੰ ਕਹਿ ਕੇ ਆਇਆ ਵੀ ਭਾਈ ਪੈਸਿਆਂ ਦਾ ਐਂ ਕਰਕੇ ਸਮਾਨ ਲਿਆਉਣਾ, ਐਂ ਕਰਨਾ। ਹੁਣ ਦੱਸ ਮੈਂ ਕੀ ਕਰੇ, ਕਿਹੜਾ ਮੂੰਹ ਲੈ ਕੇ ਘਰੇ ਵੜੂੰਗਾ ਜਾਂ ਕਿਵੇਂ ਵੜੂੰਗਾ ਘਰੇ? ਮੈਨੂੰ ਵੀ ਤਾਂ ਗਾਹਾਂ ਜਾ ਕੇ ਸਵਾਲ ਜਵਾਬ ਹੋਣਗੇ ਵੀ ਤੜਕੇ ਦਾ ਗਿਆ ਤੂੰ, ਹੁਣ ਆਇਆ ਤੂੰ, ਤੇ ਤੇਰੇ ਕੋਲੇ ਕੁਛ ਤੂੰ ਉਹ ਨਹੀਂ ਕਰਿਆ ਹੈ। ਮੁਸ਼ਕਿਲ ਲੀੜਿਆਂ ਚੋਂ ਮਾਰੀ ਜਾਂਦਾ ਮੁੜ ਕੇ ਦਾ। ਤੇ ਚੱਲ ਜਿਵੇਂ ਹੁਣ ਭਾਈ ਮਹਾਰਾਜ ਦੇ ਪਰ ਆਪਣਾ ਹੁਣ ਕੀ ਜ਼ੋਰ ਚੱਲਦਾ ਯਾਰ, ਜਿਵੇਂ ਮਹਾਰਾਜ ਨੇ ਕਰਨਾ ਉਵੇਂ ਕਰੂਗਾ ਆਪੇ। ਜੇ ਇਹਨਾਂ 'ਚ ਹੋਇਆ ਤਾਂ ਇਹਨਾਂ ਨੂੰ ਉਹ ਕਰ ਦੂਗਾ, ਜੇ ਮੇਰੇ 'ਚ ਨੁਕਸ ਹੋਇਆ ਤਾਂ ਭਾਈ ਪਰਮਾਤਮਾ ਮੇਰੇ 'ਚ ਕੱਢੂਗਾ। ਫਿਰ ਆਪਾਂ ਤਾਂ ਫਿਰ ਇਹੀ ਕਵਾਂਗੇ ਦੋ ਵੇਲੇ, ਹੋਰ ਆਪਾਂ ਕੀ ਕਹਿ ਸਕਦੇ ਹਾਂ? ਨਾ ਆਪਾਂ ਇਹਨਾਂ ਨਾਲ ਲੜ ਸਕਦੇ ਹਾਂ, ਨਾ ਇਹਨਾਂ ਨਾਲ ਆਪਾਂ ਉਹ ਕਰ ਸਕਦੇ ਹਾਂ।